ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜੇ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਓ। ਅੱਜ ਦੋਸਤੋ ਆਪਾਂ ਆਏ ਹਾਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਟਰੈਕਟਰਾਂ ਦੀ ਮੰਡੀ ਦੇ ਉੱਪਰ। ਟਰੈਕਟਰਾਂ ਦੀ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਬਾਈ ਨਾਲ ਮਨਾਉਣੇ ਆ, ਬਾਈ ਦੇ ਕੋਲੇ ਛੇ ਸੱਤ ਟਰੈਕਟਰ ਆ। ਟਰੈਕਟਰਾਂ ਦੀ ਕੰਡੀਸ਼ਨ ਦੇਖ ਕੇ ਹੈਰਾਨ ਹੋ ਜਾਓਗੇ ਵੀ ਇੰਨੇ ਚੰਗੇ ਟਰੈਕਟਰ ਆ, ਰੇਟ ਵੀ ਜੈਨੂਅਨ ਆ। ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਟਰੈਕਟਰ ਤੇ ਨਾਲ ਹੀ ਬਾਈ ਦੇ ਨਾਲ ਕਰਦੇ ਆ ਗੱਲਬਾਤ। ਬਾਈ ਜੀ, ਆਹ ਟਰੈਕਟਰ ਤੁਸੀਂ ਆਹ ਦੇਖ ਸਕਦੇ ਹੋ, ਇੱਥੋਂ ਟਰੈਕਟਰ ਬਾਈ ਦੇ ਸ਼ੁਰੂ ਹੋ ਜਾਂਦੇ ਆ ਤੇ ਉਹ ਲਾਸਟ ਤੱਕ ਸਾਰੇ ਟਰੈਕਟਰ ਤੁਹਾਨੂੰ ਵਾਰੀ-ਵਾਰੀ ਦਿਖਾਵਾਂਗੇ। ਜਿਹੜੇ ਟਰੈਕਟਰਾਂ ਦਾ ਰੇਟ ਆ, ਟਰੈਕਟਰਾਂ ਦੀ ਕੰਡੀਸ਼ਨ ਆ, ਟਰੈਕਟਰਾਂ ਦੇ ਟਾਇਰ ਆ ਤੇ ਕਾਪੀ ਤੇ ਹੋਰ ਸਾਰੀਆਂ ਗੱਲਾਂ ਬਾਤਾਂ ਬਾਈ ਤੋਂ ਪੁੱਛਦੇ ਆ। ਤੇ ਦਰਸ਼ਕੋ, ਇੱਕ ਤੁਹਾਨੂੰ ਹੋਰ ਸੁਜੈਸਟ ਦੇਣਾ ਚਾਹੁੰਦੇ ਆ ਵੀ ਜਿਹੜੀ ਚੀਜ਼, ਜਿਹੜਾ ਵੀ ਟਰੈਕਟਰ ਬਾਈ ਤੋਂ ਤੁਸੀਂ ਖਰੀਦੋਗੇ ਜਾਂ ਸਾਡੀ ਵੀਡੀਓ ਦੇਖ ਕੇ ਖਰੀਦੋਗੇ ਤਾਂ ਆਪਦੀ ਗਰਾਊਂਡ ਲੈਵਲ ਤੇ ਕਾਗਜ਼ ਪੱਤਰ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਕਈ ਵਾਰ ਕਾਗਜ਼ਾਂ ਦੇ ਵਿੱਚ ਪ੍ਰੋਬਲਮ ਹੁੰਦੀ। ਜੇ ਤੁਹਾਨੂੰ ਟਰੈਕਟਰ ਬਾਰੇ ਨੌਲੇਜ ਹੈਗੀ ਆ ਤਾਂ ਬੈਟਰ ਆ, ਨਹੀਂ ਆਪਦੇ ਮਿਸਤਰੀ ਨੂੰ ਲਿਆ ਕੇ ਉਹਦਾ ਇੰਜਨ ਵਗੈਰਾ ਜੋ ਵੀ ਤੁਸੀਂ ਚੈੱਕ ਕਰਵਾਉਣਾ ਚਾਹੁੰਦੇ ਹੋ ਉਹ ਜ਼ਰੂਰ ਚੈੱਕ ਕਰਿਓ। ਹੁਣ ਬਾਈ ਦੇ ਨਾਲ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਬਾਈ ਟਰੈਕਟਰ ਦੇ ਬਾਰੇ ਦੱਸੋ ਵੀ ਇਹ ਕਿਹੜਾ ਮਾਡਲ ਆ। ਭਾਂਦੀ ਇਧਰੋਂ ਲੱਗ ਜਾਓ ਤੇ ਭਾਂਦੀ ਇਧਰੋਂ, ਸਾਰੇ ਬਾਈ ਦੇ ਹੀ ਟਰੈਕਟਰ ਆ।
ਹਾਂਜੀ
ਤੇ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰ ਦਿੰਦੇ ਆ
ਹਾਂਜੀ, ਇਹ ਹੈਗਾ ਜੀ ਦੋ ਹਜ਼ਾਰ ਤੇ ਬਾਰਾਂ ਮਾਡਲ ਹੈਗਾ, ਸੋਨਾਲੀਕਾ ਸੱਤ ਸੌ ਪੰਜਾਹ ਵਾਲਾ, ਫੁੱਲ ਟੌਪ ਮਾਡਲ ਵਾਲਾ ਆ ਗਿਆ।
ਜੀ। ਜੀ
ਪਾਵਰ ਸਟੀਅਰਿੰਗ ਆ, ਟਾਇਰਾਂ ਦਾ ਬਿੱਲ ਮਿਲ ਜੂ ਇਹਨਾਂ ਦਾ,
ਤੁਸੀਂ ਟਾਇਰ, ਇੰਜਣ ਸਾਰਾ ਕੁਝ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਚੰਗੀ ਤਰ੍ਹਾਂ ਤੁਹਾਨੂੰ ਦਿਖਾਵਾਂਗੇ।
ਰੰਗ ਪੇਂਟ ਰੀਜਨ ਵਾਲਾ, ਸਰਵਿਸ ਵੀ ਹੋਈ ਹੋਈ ਆ ਟਰੈਕਟਰ ਦੀ, ਸਰਵਿਸ ਕਰਵਾਉਣ ਦੀ ਵੀ ਜ਼ਰੂਰਤ ਨਹੀਂ।
ਅੱਛਾ, ਸਰਵਿਸ ਵਗੈਰਾ ਸਾਰਾ ਕੁਝ ਟਿਪ ਟੌਪ ਆ ਜੀ।
ਹਾਂ ਹਾਂ, ਟਾਇਰਾਂ ਦਾ ਮਗਰਲਿਆਂ ਦਾ ਬਿੱਲ ਮਿਲ ਜੂ, ਮੂਹਰਲੇ ਥੋੜੇ ਜਿਹੇ ਪੁਰਾਣੇ ਆਗੇ, ਸੱਤਰ ਅੱਸੀ ਪੈਸੇ ਕਹਿ ਸਕਦੇ ਆਗੇ, ਉਹ
ਸੱਤਰ ਅੱਸੀ ਪਰਸੈਂਟ ਜਿਹੜੇ ਟਾਇਰ ਆ ਮੂਹਰਲੇ ਆ ਤੇ ਮਗਰਲਿਆਂ ਦਾ ਬਿੱਲ ਮਿਲ ਜੂਗਾ।
ਮਗਰਲਿਆਂ ਦਾ ਬਿੱਲ ਹੀ ਮਿਲ ਜੂ। ਬਾਕੀ ਫੁੱਲ ਟੌਪ ਮਾਡਲ ਆ, ਇੰਜਨ ਗੇਅਰ ਦੀ ਭਾਵੇਂ ਵਾਹ ਕੇ ਤਸੱਲੀ ਕਰ ਲਈ, ਮੇਨ ਕਾਪੀ ਕਾਗਜ਼ਾਂ ਦੀ ਆਪਣੀ ਫੁੱਲ ਗਾਰੰਟੀ ਹੈ।
ਜੀ ਜੀ ਜੀ
ਕਾਪੀ ਕਾਗਜ਼ਾਂ ਦੀ ਆਪਾਂ ਐਨਓਸੀ ਲੈ ਕੇ ਦੇਵਾਂਗੇ। ਜੇਕਰ ਕੋਈ ਆਪਣੇ ਬਠਿੰਡੇ ਜ਼ਿਲ੍ਹੇ ਦਾ ਜਾਂ ਕੋਈ ਮਾਨਸਾ ਜ਼ਿਲ੍ਹੇ ਦਾ ਜਾਂ ਕੋਈ ਨੇੜੇ ਜ਼ਿਲ੍ਹੇ ਦਾ ਆਉਂਦਾ, ਉਹਨੂੰ ਆਪਾਂ ਆਪ ਨਾਮ ਵੀ ਕਰਵਾ ਕੇ ਦੇ ਦਿਆਂਗੇ। ਕਿਉਂ ਆਏ ਆ ਵੀ ਜਿਹੜਾ ਕੋਈ ਹੋਏ ਦੂਰ ਦਾ, ਉਹਦਾ ਤਾਂ ਆਪਣਾ ਮੰਨ ਕੇ ਚੱਲੋ ਵੀ ਇੰਨਾ ਉਹ ਨਹੀਂ ਹੁੰਦਾਗਾ, ਹਨਾ।
ਜੀ ਜੀ ਜੀ
ਹਾਂ, ਬਾਕੀ ਆਪਦਾ ਕਾਗਜ਼ ਪੱਤਰ ਜਿੱਥੇ ਮਰਜ਼ੀ ਚੈੱਕ ਕਰਵਾ ਲੇ, ਕਾਗਜ਼ ਪੱਤਰਾਂ ਦੀ ਆਪਣੀ ਜਿੰਨਾ ਟਾਈਮ ਤੱਕ ਅਗਲਾ ਟਰੈਕਟਰ ਰੱਖੂ ਉਹਨਾਂ ਟਾਈਮ ਤੱਕ ਦੀ ਗਾਰੰਟੀ ਹੈਗੀ।
ਜੀ।
ਫਿਰ ਤਾਂ ਇਹਦਾ ਮੰਨ ਕੇ ਚੱਲੋ ਵੀ ਬਾਰਾਂ ਮਾਡਲ ਆ, ਡਿਮਾਂਡ ਇਹਦੀ ਚਾਰ ਲੱਖ ਤੇ ਦਸ ਹਜ਼ਾਰ ਰੁਪਈਆ ਹੈਗਾ।
ਤੇ ਬਾਈ ਸਾਡੇ ਦਰਸ਼ਕਾਂ ਦਾ ਮਾਨ ਤਾਨ ਕਿੰਨਾ ਕਰੋਗੇ?
ਮਾਨਤਾਨ
ਲਖੀਰ ਲਖੀਰ ਦੇ ਫਕੀਰ ਹੋ ਜਾਣਾ, ਇਹ ਨਾ ਹੋਵੇ ਵੀ ਬਾਈ ਤੁਸੀਂ ਹੁਣ ਵੀਡੀਓ ਦੇ ਵਿੱਚ ਕੁਛ ਬੋਲਦੇ ਹੋ, ਜਦੋਂ ਸਾਡੇ ਦਰਸ਼ਕ ਫੋਨ ਕਰਨ ਤਾਂ ਤੁਸੀਂ ਕੁਛ ਬੋਲੋ।
ਲਖੀਰ, ਹਾਂ ਇਹਦਾ ਵੀ ਹਾਂ ਨਾ ਚ ਰੇਟ ਹੈਗਾ, ਮੰਗਣ ਨੂੰ ਆਪਾਂ ਚਾਰ ਲੱਖ ਦਸ ਹਜ਼ਾਰ ਮੰਗਦੇ ਆ, ਭਾਵੇਂ ਦਾ ਚਾਰ ਲੱਖ ਕਵਾ ਲਓ, ਭਾਵੇਂ ਨੱਬੇ ਹਜ਼ਾਰ ਕਵਾ ਲਓ, ਇਹ ਹਾਂ ਨਾ ਚ ਟਰੈਕਟਰ ਦੇ ਦਿਆਂਗੇ ਆਪਾਂ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਰੇਟ ਦੇ ਦਿਆਂਗੇ, ਚਾਲੀ ਹਜ਼ਾਰ ਰੁਪਏ ਡਿਸਕਾਊਂਟ ਆ।
ਹੁਣ ਦਰਸ਼ਕੋ ਮਗਰਲੀ ਸਾਈਡ ਟਰੈਕਟਰ ਨੂੰ ਪੂਰੀ ਚੰਗੀ ਤਰ੍ਹਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀਡੀਓ ਦੇ ਵਿੱਚ। ਆ ਤੁਸੀਂ ਬੈਕ ਸਾਈਡ ਦੇਖ ਸਕਦੇ ਹੋ, ਕਿਤੋਂ ਰੰਗ ਨਹੀਂ ਹੋਇਆ। ਬਾਈ ਰੰਗ ਤਾਂ ਨਹੀਂ ਕਿਤੋਂ ਹੋਇਆ?
ਰੰਗ ਇਹ ਮਾੜਾ ਮੋਟਾ ਮੰਨ ਕੇ ਚਲੋ ਵੀ ਬੰਪਰ ਬੂੰਪਰ ਹੋ ਗਏ ਆ, ਨਾਰਮਲੀ ਗੱਲਾਂ ਨਟ ਬੋਲਟ ਹੋਏ ਆ, ਜਿਵੇਂ ਸ਼ੋ ਆ ਜਾਂਦੀ ਆ, ਮਗਰਾੜ ਆ ਗਏ, ਰਿੰਬ ਰੁੰਬ ਆ ਗਏ, ਸਭ ਕੁਝ ਰੇ ਨਾਲ ਟਰੈਕਟਰ ਦਾ।
ਚਲੋ ਬੰਪਰ ਵਗੈਰਾ ਦੀ ਤਾਂ ਕੋਈ ਗੱਲ ਨਹੀਂ, ਕਿਉਂਕਿ ਜਿਹੜੇ ਜੀ ਜੀ
ਮਾੜਾ ਮੋਟੀ ਮਾਡਲ ਦੇ ਹਿਸਾਬ ਨਾਲ ਮਾੜੀ ਮੋਟੀ ਟਚਿੰਗ ਆ ਜਾਂਦੀ ਆ।
ਬਾਕੀ ਅੱਗੇ ਆ ਗਿਆ ਹੈ ਉਨਾਹਠ ਗਿਆਰਾਂ।
ਇਹਦੇ ਥੋੜਾ ਜੀ ਬਾਈ ਜੀ, ਇਹਦਾ ਕੀ ਰੇਟ ਆ ਬਾਈ ਜੀ?
ਇਹ ਹਜੇ ਤੱਕ ਪਹਿਲੇ ਘਰ ਦਾ ਟਰੈਕਟਰ ਆ। ਇਹ ਮਾਡਲ ਤਾਂ ਹੈਗਾ ਦੋ ਹਜ਼ਾਰ ਇੱਕ। ਗੱਲ ਕਰੇ ਚ ਗੁਣ ਵਾਲੇ ਆ।
ਜੀ ਜੀ
ਪਹਿਲੀ ਗੱਲ ਤਾਂ ਇਹਦੇ ਚ ਗੁਣ ਇਹ ਆ ਵੀ ਇਹ ਲੋਕਲ ਬਠਿੰਡੇ ਦਾ ਨੰਬਰ ਆ, ਪਹਿਲੇ ਨਾਂ ਦਾ ਟਰੈਕਟਰ ਆ, ਫਸਟ ਓਨਰ ਦਾ।
ਜੀ ਜੀ।
ਬਾਕੀ ਹਜੇ ਤੱਕ ਟਰੈਕਟਰ ਦੀਆਂ ਨਾ ਮਗਾੜਾਂ ਦੀਆਂ ਛੱਤਾਂ ਚੈੱਕ ਕਰਵਾ ਦਿਓ, ਬੈਠਣ ਵਾਲੇ ਥਾਂ ਵੀ ਨਹੀਂ ਰੰਗ ਲੱਗਦਾ।
ਦਰਸ਼ਕੋ, ਮਰਗਾੜ ਵਗੈਰਾ ਸਾਰਾ ਕੁਝ ਤੁਸੀਂ ਚੈੱਕ ਕਰ ਸਕਦੇ ਹੋ।
ਆਹ ਇੰਡੀਕੇਟਰ ਵੀ ਟਰੈਕਟਰ ਦੇ ਨਾਲ ਦੇ ਆ, ਆਹ ਬੈਕ ਲਾਈਟ, ਆਹ ਇੰਡੀਕੇਟਰ ਵੀ ਨਾਲ ਦੇ ਆ ਹਜੇ ਤੱਕ ਟਰੈਕਟਰ ਦੇ। ਆਹ ਹੁੱਕ ਨਾ ਕੰਪਨੀ ਵੱਲੋਂ ਘੁੱਗਦੀ ਆਉਂਦੀ ਹੈਗੀ ਤੇ ਇਹ ਘੁੱਗਦੀ ਨਾਲ ਦੀ ਉਵੇਂ ਹੀ ਆ ਓਰੀਜਨਲ ਵੀ, ਕੋਈ ਆ ਟੁੱਟ ਭੱਜ ਵਾਲਾ ਨਹੀਂ, ਕੋਈ ਤੂੜੀ ਵਾਲੀ ਮਸ਼ੀਨ ਤੇ ਨਹੀਂ ਚੱਲਿਆ, ਕੋਈ ਵੱਡੇ ਡੋਲੂ ਕਰਾਹੇ ਤੇ ਨਹੀਂ ਚੱਲਿਆ, ਕੋਈ ਵੱਡੀ ਕੰਬਾਈਨ ਤੇ ਨਹੀਂ ਚੜਿਆ।
ਜੀ ਜੀ ਜੀ
ਹੁੱਕ ਦੀਆਂ ਨਾ ਆ ਗੁੱਲੀਆਂ ਗੱਲੀਆਂ ਚੈੱਕ ਕਰਵਾ ਦੇ, ਤੱਕ ਘਾਸਾ ਵੀ ਨਹੀਂ ਪਿਆਗਾ, ਇੰਨਾ ਕਿ ਥੋੜਾ ਚੱਲਿਆ ਹੋਇਆ ਟਰੈਕਟਰ ਆਗਾ।
ਜੀ ਜੀ।
ਬਾਕੀ ਇਹ ਪਾਵਰ ਸਟੀਅਰਿੰਗ ਆ ਕਰਵਾਇਆ ਪਿਆ।
ਪਾਵਰ ਸਟੀਅਰਿੰਗ ਕਰਵਾਇਆ ਹੋਇਆ।
ਹਾਂ ਹਾਂ ਇਹਦੇ ਤੇ ਮੰਨ ਕੇ ਚੱਲੋ ਵੀ ਚਾਲੀ ਹਜ਼ਾਰ ਰੁਪਏ ਆਪਾਂ ਲਾਇਆ। ਇਹਦੇ 'ਚ ਇਹ ਦਿੱਕਤ ਵੀ ਆਉਂਦੀ ਆ, ਛੇ ਮਹੀਨੇ ਤੱਕ ਦੀ ਆਪਣੀ ਗਾਰੰਟੀ ਆ।
ਜੀ ਜੀ
ਬਾਕੀ ਜੇ ਆ ਇੱਧਰ ਕੈਮਰਾ ਮਰਾ ਦਿਓ, ਇਹਦੀ ਚਮਕ ਪਈ ਆ ਨਾ ਟੈਂਕੀ ਦੀ, ਇਹ ਓਰੀਜਨਲ ਆ ਹਜੇ ਤੱਕ, ਕੋਈ ਇਹ ਚੀਜ਼ ਨਹੀਂ ਵੀ ਹੋਈ ਹੋਊਗੀ।
ਜੀ ਜੀ।
ਨਾਲ ਦਾ ਰੰਗ ਪੇਂਟ ਆ ਇਹਦੇ, ਆਹ ਸ਼ੋਅ ਵੀ ਓਰੀਜਨਲ ਆ ਨਾਲ ਦੀ, ਟੈਂਕੀ ਦਾ ਰੰਗ ਵੀ ਨਾਲ ਦਾ।
ਠੀਕ ਹੈ ਜੀ।
ਹਾਂ, ਮੰਨ ਕੇ ਚੱਲੋ ਵੀ ਬਾਡੀ ਤੇ ਮਾੜਾ ਮੋਟਾ ਟਚਿੰਗ ਹੋਈ ਪਈ ਆ, ਜਿਹੜੀ ਚੀਜ਼ਾਂ ਦੱਸ ਕੇ ਦੇਵਾਂਗੇ।
ਜੀ
ਜਿਹੜੇ ਮਗਰਲੇ ਟਾਇਰ ਆ ਇਹਦੇ ਹੈਗੇ ਅੱਸੀ ਪੈਸੇ, ਅਗਲੇ ਵੀ ਅੱਸੀ ਪੈਸੇ ਆ। ਤੇ ਜਿਹੜਾ ਪਾਵਰ ਸਟੀਅਰਿੰਗ ਹੈ ਡਬਲ ਜੈਕ ਵਾਲਾ ਹੋਇਆ ਹੋਇਆ, ਦੋਨੇ ਪਾਸੇ ਨਿਕਲਦਾ ਇਹਦਾ ਜੈਕ ਸਿਆਲਾ ਆ ਗਿਆ ਇਹ।
ਜੀ ਜੀ
ਤੇ ਇਧਰ ਇਹਦਾ ਹਜੇ ਤੱਕ ਮੰਨ ਕੇ ਚੱਲੋ ਵੀ ਦੋ ਹਜ਼ਾਰ ਇੱਕ ਮਾਡਲ ਦਾ ਨਾ, ਆਹ ਚੈੱਕ ਕਰਵਾ ਦਿਓ, ਦੋ ਹਜ਼ਾਰ ਇੱਕ ਰੈਡੀਏਟਰ ਵੀ ਨਾਲ ਦਾ, ਚੌਵੀ ਸਾਲ ਹੋ ਗਏ ਅਜੇ ਤੱਕ।
ਜੀ
ਇੰਨਾ ਕੁ ਮੰਨ ਕੇ ਚੱਲੋ ਵੀ ਥੋੜਾ ਚੱਲਿਆ ਹੋਇਆ ਟਰੈਕਟਰ ਆਗਾ। ਆਹ ਤਾਰਾਂ ਤੂਰਾਂ ਵੀ ਟਰੈਕਟਰ ਦੇ ਤੱਕ ਨਾਲ ਦੀਆਂ।
ਜੀ
ਕੋਈ ਬੰਦਾ ਸਾਬਤ ਕਰਦੇ ਆ ਚੀਜ਼ ਤੇ ਸ਼ੋਅ ਤੇ ਜਾਂ ਟੈਂਕੀ ਤੇ ਰੰਗ ਦੀ ਕਲਮ ਲੱਗੀ ਹੋਵੇ, ਆਉਣ ਜਾਂਦਾ ਭਾਵੇਂ ਤੇਲ ਦਾ ਖਰਚਾ ਵੀ ਲੈ ਜੇ।
ਜੀ
ਪੈਂਹਠ ਬਾਈ ਦੇ ਹਿੱਸੇ ਵਾਲਾ ਆ ਗਿਆ।
ਜੀ।
ਬਾਕੀ ਇਹਦੇ ਮਗਰਲੇ ਮੂਹਰਲੇ ਹਿੱਸੇ ਦੀ ਜਿਹੜੀ ਹੈਗੀ ਬਾਜ ਆ, ਜਿਵੇਂ ਨਾੜ ਕੇ ਨਾਲ ਬਾਜ ਕਰਦਾ ਹੁੰਦਾ, ਬਾਜ ਬੂਜ ਹੈ ਨਹੀਂ ਪੂਰਾ ਵੀ। ਡਿਮਾਂਡ ਇਹਦੀ ਹੈਗੀ ਹੈਗੀ ਤਿੰਨ ਲੱਖ ਤੇ ਪਚਾਸੀ ਹਜ਼ਾਰ, ਦੋ ਹਜ਼ਾਰ ਇੱਕ ਮਾਡਲ ਆ।
ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ ਤੇ ਬਾਈ ਜੀ ਮਾਨ ਤਾਨ ਕਿੰਨਾ ਕਰੋਗੇ?
ਇਹਦੇ ਚੋਂ ਮਾਣ ਤਾਣ ਆਪਾਂ ਤਿੰਨ ਲੱਖ ਤੇ ਸੱਠ ਹਜ਼ਾਰ ਦਾ ਰੇਟ ਦੇ ਦਾਂਗੇ ਇੱਕ ਹੀ ਰੇਟ, ਭਾਵੇਂ ਤਾਂ ਸੱਤਰ ਕਵਾ ਲਓ, ਪਚੱਤਰ ਕਵਾ ਲਓ।
ਤਿੰਨ ਸੱਠ ਦਾ।
ਹਾਂ, ਜੇਕਰ ਕੋਈ ਆ ਜੇ ਟਰੈਕਟਰ ਨਾ ਪਸੰਦ ਆਵੇ, ਭਾਵੇਂ ਆਉਣ ਜਾਣ ਦਾ ਤੇਲ ਦਾ ਖਰਚਾ ਵੀ ਲੈ ਜੇ, ਇੰਨੀ ਗਰੰਟੀ ਆ ਜੀ।
ਜੀ।
ਹਾਂ, ਟਰੈਕਟਰ 'ਚ ਕਮੀ ਹੈ ਨਹੀਂ ਕੋਈ।
ਬਾਈ ਨੇ ਜਿਹੜੀਆਂ ਟਰੈਕਟਰ ਦੇ ਵਿੱਚ ਖੂਬੀਆਂ ਸੀ, ਜਿਹੜੀਆਂ ਕਮੀਆਂ ਸੀ, ਉਹ ਵੀ ਦੱਸਤੀਆਂ, ਖੂਬੀਆਂ ਵੀ ਦੱਸਤੀਆਂ, ਜਿਹੜਾ ਰੇਟ ਦੇ ਵਿੱਚ ਕਿੰਨਾ ਡਿਸਕਾਊਂਟ ਦੇਣਗੇ ਉਹ ਵੀ ਦੱਸਤਾ। ਹੁਣ ਨੈਕਸਟ ਟਰੈਕਟਰ ਬਾਈ ਤੋਂ ਪੁੱਛਦੇ ਆ। ਬਾਈ ਜੀ, ਇਹਦਾ ਕੀ ਰੇਟ ਆ, ਕਿਹੜਾ ਮਾਡਲ ਆ ਇਹ?
ਇਹ ਮਾਰ ਕੇ ਸੋਲਾਂ ਦੇ ਆ, ਕਾਪੀ ਦੀ ਸਤਾਰਾਂ ਦੀ, ਮੰਨ ਕੇ ਚਲੋ ਸਤਾਰਾਂ ਹੀ ਆ ਵੀ ਮਾਡਲ।
ਜੀ, ਦੋ ਹਜ਼ਾਰ ਸਤਾਰਾਂ ਮਾਡਲ।
ਡਿਮਾਂਡ ਹੈਗੀ ਇਹਦੀ ਛੇ ਲੱਖ ਪਚਵੰਜਾ ਹਜ਼ਾਰ। ਇਹ ਜਿਹੜਾ ਟਰੈਕਟਰ ਹੈ ਛੱਤੀ ਤੀਹ ਸਪੈਸ਼ਲ ਐਡੀਸ਼ਨ ਵਾਲਾ।
ਠੀਕ ਹੈ ਜੀ।
ਸਪੈਸ਼ਲ ਐਡੀਸ਼ਨ ਵਾਲਾ ਮੰਨ ਕੇ ਚੱਲੋ ਵੀ ਇਹਦੇ ਚ ਕੀ ਆ ਜਾਂਦਾ ਨਾ, ਇੱਕ ਤਾਂ ਜੈਕ ਆ ਜਾਂਦਾ, ਇਹਦੇ ਫੁੱਲ ਟੌਪ ਮਾਡਲ ਵਾਲਾ ਆ ਗਿਆ ਪਚਵੰਜਾ ਐਚ ਪੀ ਵਾਲਾ।
ਜੀ।
ਬਾਕੀ ਖੂਬੀ ਇੱਕ ਇਹਦੇ ਚ ਇਹ ਹੈਗੀ, ਇਹਦੇ ਤੇ ਪੰਜਾਹ ਪਚਵੰਜਾ ਹਜ਼ਾਰ ਰੁਪਈਆ ਲੱਗਿਆ ਹੋਇਆ, ਜੱਗੇ ਵਾਸਤੇ ਉਹਦੀ ਮੋਡੀਫਿਕੇਸ਼ਨ ਹੋਈ ਹੋਈ ਆ।
ਠੀਕ ਹੈ ਜੀ।
ਜੇ ਆਪਾਂ ਅੱਜ ਟਰੈਕਟਰ ਤਿਆਰ ਕਰਵਾਉਣਾ ਹੋਵੇ ਨਾ, ਛੇ ਮਹੀਨਿਆਂ ਦੀ ਪਹਿਲਾਂ ਵੇਟਿੰਗ ਲੈਣੀ ਪੈਂਦੀ ਹੈਗੀ, ਸਾਲ ਡੇਢ ਸਾਲ ਬਾਅਦ ਆਪਾਂ ਨੂੰ ਮੰਨ ਕੇ ਚੱਲੋ ਵੀ ਟਰੈਕਟਰ ਮਿਲਦਾ।
ਜੀ।
ਜੇ ਮੰਨ ਕੇ ਚੱਲੋ ਵੀ ਆਪਾਂ ਮੋਡੀਫਿਕੇਸ਼ਨ, ਇਹ ਮੋਡੀਫਿਕੇਸ਼ਨ ਆਪਾਂ ਨੂੰ ਕੀਤਾ ਕਰਾਇਆ ਮਿਲ ਜੂਗਾ।
ਠੀਕ ਹੈ ਜੀ।
ਬਾਕੀ ਇਧਰੋਂ ਤੁਹਾਨੂੰ ਚੈੱਕ ਕਰਵਾ ਦਿੰਦੇ ਆਂਗੇ।
ਬਾਈ ਟਾਇਰ ਟਾਇਰ ਜਮਾ ਨਾਲ ਦੇ ਆ ਜਾਂ ਬਾਅਦ ਦੇ ਵਿੱਚ?
ਟਾਇਰ ਨਵੇਂ ਨਹੀਂ ਨਹੀਂ ਨਵੇਂ ਨਵੇਂ ਨਵੇਂ, ਇਹਦੇ ਨੌ ਸੋਲਾਂ ਵਾਲੇ ਵੱਡੇ ਪਾਏ ਹੋਏ ਆ ਸ਼ੌਂਕ ਨਾਲ ਐਸ ਤੇ, ਮਗਰਲੇ ਗੁੱਡੀਅਰ ਦੇ।
ਜੀ ਜੀ।
ਵੱਡੀ ਇਹਦੇ ਟਰਬੋ ਲੱਗੀ ਹੋਈ ਆ, ਆਹ ਐਮਪੀਸੀ ਯੂਨਿਟ ਲੱਗਿਆ ਹੋਇਆ ਜੱਗੇ ਬੌਸ ਤੋਂ।
ਠੀਕ ਹੈ ਜੀ। ਜੀ।
ਪਾਵਰ ਇਹਦੇ ਚ ਇੰਨੀ ਕਾ ਵੀ ਛੱਡ ਗੱਲਾਂ ਦੇ, ਕੁਛ ਮਰਜ਼ੀ ਮਗਰ ਪਾਈ ਫਿਰ।
ਇਹਦਾ ਸਾਰਾ ਕੰਮ ਜੱਗੇ ਬੌਸ ਤੋਂ ਹੋਇਆ ਬਾਈ ਜੀ?
ਸਤਾਰਾਂ ਹਾਂ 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 ਸਤਾਰਾਂ ਕਲਟੀਵੇਟਰ ਪਾਵੇ ਮਗਰ, ਆਪਣੇ ਕੋਲੇ ਬਕਾਇਦਾ ਵੀਡੀਓ ਹੈਗੀ ਹੈਗੀ।
ਜੀ।
ਬਾਕੀ ਆ ਵੀ ਵਾਹ ਕੇ ਤਸੱਲੀ ਕਰਕੇ ਉਦੋਂ ਬਾਅਦ ਲੈ ਕੇ, ਇੰਨੀ ਗਾਰੰਟੀ ਆ, ਮਗਰੋਂ ਚੈੱਕ ਕਰਵਾ ਦਿਓ, ਸਮਾਨ ਸਾਰਾ ਨਾਲ ਮਿਲ ਜੂਗਾ।
ਜੀ। ਦਰਸ਼ਕੋ, ਆਪਦੀ ਤਸੱਲੀ ਕਰਕੇ ਕੋਈ ਵੀ ਚੀਜ਼ ਲੈਣੀ ਹੈ, ਤਸੱਲੀ ਕਰਕੇ ਲਿਓ। ਬਾਈ ਨੇ ਸਾਰੀਆਂ ਖੂਬੀਆਂ ਇਸ ਟਰੈਕਟਰ ਦੀਆਂ ਵੀ ਗਿਣਾਤੀਆਂ। ਹੁਣ ਬੈਕ ਸਾਈਡ ਤੋਂ ਦਿਖਾ ਦੇਣਾ ਜਿਹੜੀ ਟਰੈਕਟਰ ਦੀ ਕੰਡੀਸ਼ਨ ਆ, ਉੱਪਰ ਤੋਂ ਵੀ ਦੇਖ ਲਓ ਤੁਸੀਂ।
ਇਹ ਰੀਜਨਲ ਕਨੋਪੀ ਲੱਗੀ ਆ, ਇਹ ਮੰਨ ਕੇ ਚਲੋ ਵੀ ਪਝੱਤਰ ਹਜ਼ਾਰ ਰੁਪਏ ਦੀ ਇਕੱਲੀ ਕਨੋਪੀ ਆ ਕੰਪਨੀ ਦੀ।
ਠੀਕ ਹੈ ਜੀ। ਜੀ
ਇੱਕ ਤਾਂ ਹੁੰਦਾ ਵੀ ਊਂ ਲੱਗੀ ਹੁੰਦੀ ਆ ਬਾਹਰੋਂ ਤਾਂ ਪੰਦਰਾਂ ਹਜ਼ਾਰ ਚ ਵੀ ਲੱਗ ਜਾਂਦੀ ਆ, ਇਹ ਰੀਜਨਲ ਆ ਐਡਜਸਟੇਬਲ ਵਾਲੀ।
ਜੀ ਜੀ
ਪਝੱਤਰ ਹਜ਼ਾਰ ਦੀ ਇਕੱਲੀ ਕਨੋਪੀ ਆ, ਟਾਇਰ ਨਵੇਂ ਆ ਗੁੱਡੀਅਰ ਦੇ ਡੀ ਟੀ ਇੱਕ ਸੌ ਪਚਾਨਵੇਂ ਦੇ। ਬਾਕੀ ਆ ਸਮਾਨ ਸਾਰਾ ਚੈੱਕ ਕਰ ਲਓ, ਟਾਪ ਲਿੰਕ ਵੀ ਰੀਜਨਲ, ਪੱਟੀ ਆਹ ਡਬਲ ਜੱਕ ਆ ਗਿਆ, ਸਾਰੀ ਅਸੈਸਰੀ ਨਾਲ ਆ ਗਈ।
ਜੀ
ਬਾਕੀ ਇੰਜਨ ਗੇਅਰ ਤਾਂ ਤੁਹਾਨੂੰ ਦੱਸ ਹੀ ਦਿੱਤਾ, ਦੱਸਣ ਦੀ ਲੋੜ ਹੀ ਨਹੀਂ। ਪੰਜਾਹ ਪਚਵੰਜਾ ਹਜ਼ਾਰ ਰੁਪਇਆ ਟਰੈਕਟਰ ਦੇ ਉੱਤੇ ਲੱਗਿਆ ਹੋਇਆ ਹੈਗਾ, ਮੋਡੀਫਿਕੇਸ਼ਨ ਹੋਈ ਹੋਈ ਹੈਗੀ।
ਜੀ।
ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰਕੇ ਫੇਰ ਟਰੈਕਟਰ ਲੈ ਜਾਓ। ਬਾਕੀ ਲੋਕਲ ਇਹਦਾ ਪੰਜਾਬ ਨੰਬਰ ਹੈਗਾ, ਆਪਣੇ ਪੀ ਵੀ ਬਾਈ ਫਾਜ਼ਿਲਕਾ ਦਾ ਨੰਬਰ ਹੈਗਾ।
ਤੇ ਬਾਈ ਜੀ ਕਾਗਜ਼ਾਂ ਦਾ ਦੱਸੋ ਵੀ ਕਾਗਜ਼ ਕਾਪੀ।
ਕਾਗਜ਼ ਬਈ, ਕਾਗਜ਼ਾਂ ਦੀ ਗੱਲ ਇਹ ਆ, ਟਰੈਕਟਰ ਹੈਗਾ ਆ ਖੜਾ ਹਨਾ, ਆਵੇ ਕੋਈ ਆਪਦਾ ਜਾਣਕਾਰ ਬੰਦਾ, ਮਿਸਤਰੀ ਲਿਆਵੇ, ਲਿਹਾਜ਼ ਵਾਲਾ ਬੰਦਾ ਲਿਆਵੇ, ਤਸੱਲੀ ਕਰਕੇ ਲੈ ਜੇ। ਟਰੈਕਟਰ ਦੇ ਮੰਨ ਕੇ ਚੱਲ ਵੀ ਹਫ਼ਤਾ ਦਸ ਦਿਨਾਂ ਬਾਅਦ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਚੰਗਾ ਮਾੜਾ ਆਪਦਾ ਪਰਖ ਕੇ ਲੈ ਜੇ। ਹਾਂ, ਜਿਹੜੇ ਕਾਗਜ਼ ਆ ਗਏ, ਕਾਗਜ਼ਾਂ ਪਿੱਛੇ ਜੇ ਕੋਈ ਸਾਲ ਨੂੰ ਵੀ ਛੇ ਮਹੀਨਿਆਂ ਨੂੰ ਜਾਂ ਨਾ ਕਰਾਉਣ ਤੱਕ ਕੋਈ ਦਿੱਕਤ ਆਉਂਦੀ ਆ, ਉਹਦੀ ਜ਼ਿੰਮੇਵਾਰੀ ਆਪਣੀ ਹੈ। ਇੱਕ ਪੈਸਾ ਵੀ ਮਿੱਟੀ ਨਹੀਂ ਹੁੰਦਾ। ਜਿੰਨੇ ਪੈਸਿਆਂ ਦਾ ਸੌਦਾ ਲੈ ਕੇ ਜਾਊਗਾ, ਉਹਨੇ ਪੈਸੇ ਆਪਦੇ ਪੁੱਠਾ ਲੈ ਜੇ। ਟਰੈਕਟਰ ਬੰਦੇ ਦੇ ਨਾਂ ਨਾ ਹੋਵੇ, ਕਾਪੀ ਕਾਗਜ਼ਾਂ ਦਾ।
ਜੀ ਜੀ ਬਾਈ। ਹੁਣ ਇੱਧਰ ਦਾ ਟਰੈਕਟਰ ਦਿਖਾਉਣ ਲੱਗੇ ਆ, ਫਾਰਮ ਟਰੈਕ ਸੱਠ।
ਫਾਰਮ ਟਰੈਕ ਸੱਤ ਇਹ ਆ ਗਿਆ ਸੁਪਰ ਮੈਕਸ, ਇਹ ਹਾਈ ਕੰਪੈਸਿਟੀ ਲਿਫਟ ਆ ਗਈ, ਡਬਲ ਕਲੱਚ ਆ ਗਿਆ, ਤੇਲ ਬ੍ਰੇਕਾਂ, reverse P T O, full top model ਵਾਲਾ ਇਹ ਵੀ।
ਜੀ ਬਾਈ। ਜੀ ਜੀ ਜੀ
ਬਾਕੀ ਇਹਦਾ ਰੰਗ ਪੇਂਟ ਵੀ ਓਰੀਜਨਲ ਆ। ਥੱਲਿਓ ਬਾਡੀ ਦੀ ਮੰਨ ਕੇ ਚਲੋ ਆਹ ਚੀਜ਼ ਆ ਗਈ ਜਿਹੜੀ ਸਾਊ ਮਾੜੀ ਮੋਟੀ ਟਚਿੰਗ ਹੋਈ ਆ, ਆਹ ਚੀਜ਼ ਤੇ ਕਿਤੇ ਵੀ ਨਹੀਂ ਲੱਗੀ ਕਲਮ।
ਜੀ। ਬਾਡੀ ਬਿਲਕੁਲ ਓਰੀਜਨਲ ਆ, ਸ਼ੋ ਜਿਹੜੀ।
ਹਾਂ, ਸ਼ੋ ਰਿੰਬ ਮਗਰਾੜ ਮੇਨ ਚੀਜ਼ਾਂ ਹੁੰਦੀਆਂ ਜਿਹੜੀਆਂ।
ਜੀ। ਤੇ ਬਾਈ ਜੀ ਕਿਹੜਾ ਮਾਡਲ ਹੈ ਤੇ ਕੀ ਇਹਦਾ ਰੇਟ ਆਪਾਂ ਰੱਖਿਆ ਹੋਇਆ?
ਇਹਦੇ ਮਾਰ ਕੇ ਬਾਰਾਂ ਦੇ ਆਗੇ, ਕਾਪੀ ਆ ਜਿਹੜੀ ਇਹਦੀ ਤੇਰਾਂ ਦੀ ਆ ਜੀ, ਆਰ ਸੀ ਤੇਰਾਂ ਦੀ ਆ, ਮਾਰ ਕੇ ਬਾਰਾਂ ਦੀ ਆ ਗਈ।
ਅੱਛਾ ਜੀ। ਜੀ।
ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਤੇ ਦਰਸ਼ਕਾਂ ਨੂੰ ਕਿੰਨੀ ਛੋਟ ਦਿਓਗੇ, ਕਿੰਨਾ ਡਿਸਕਾਊਂਟ ਆ?
ਇਹਦਾ ਡਿਸਕਾਊਂਟ ਇੱਕ ਹੀ ਰੇਟ ਇਹਦਾ ਮੰਨ ਕੇ ਚੱਲ ਵੀ ਆਪਾਂ ਦੇ ਦਿਆਂਗੇ ਜੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਰੇਟ ਦੇ ਦਿਆਂਗੇ। ਬਾਕੀ
ਤਿੰਨ ਪਚਾਸੀ, ਮਤਲਬ ਕਿ ਤੀਹ ਹਜ਼ਾਰ ਰੁਪਇਆ ਦਰਸ਼ਕੋ ਡਿਸਕਾਊਂਟ ਆ, ਬਹੁਤ ਵੱਡੀ ਰਕਮ ਆ। ਤੇ ਬਾਕੀ ਹੁਣ ਜਿਹੜੀ ਟਰੈਕਟਰ ਦੀ ਕੰਡੀਸ਼ਨ ਆ ਉਹ ਤੁਸੀਂ ਦੇਖ ਲਿਓ, ਟਾਇਰ ਦੇਖ ਲਓ ਸਾਰੇ।
ਹਾਂ, ਇਧਰੋਂ ਵੀ ਚੈੱਕ ਕਰਵਾ ਦੇ। ਇਹਦੇ ਟਾਇਰ ਅਗਲੇ ਤਾਂ ਨਵੇਂ, ਇੱਕ ਚੀਜ਼ ਹੋਰ ਆ, ਇਹਦੇ ਵੀ ਨਾ ਸੱਤ ਪੰਜਾਹ ਸੋਲਾਂ ਵਾਲੇ ਵੱਡੇ ਪਏ ਹੋਏ ਆ ਟਾਇਰ ਮੂਹਰਲੇ, ਮਗਰਲੇ ਚੌਦਾਂ ਨੌ ਅਠਾਈ ਦੇ ਹੈਗੇ ਅੱਸੀ ਪੈਸੇ ਟਾਇਰ ਅਪੋਲੋ ਦੇ।
ਜੀ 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 ਜੀ। ਇੰਜਣ ਵਗੈਰਾ ਇੰਜਣ ਵਗੈਰਾ ਸਾਰਾ ਕੁਝ ਚੰਗੀ ਤਰ੍ਹਾਂ ਦੇਖ ਲਓ ਵੀਡੀਓ ਦੇ ਵਿੱਚ।
ਬਾਕੀ ਬਾਡੀ ਬੂਡੀ ਚੈੱਕ ਕਰਵਾ ਦਿਓ। ਹਾਂ,
ਜਿਹੜੇ ਵੀ ਦਰਸ਼ਕ ਨੂੰ
ਆਹ ਇਹ ਸਿਸਟਮ ਵਗੈਰਾ ਲੱਗਿਆ ਹੋਇਆ, ਚੱਲਦਾ ਵਧੀਆ ਚੱਲਦਾ ਹੈਗਾ।
ਸਟਿੱਕਰਾਂ ਬਾਰੇ ਬੋਲ ਦਿਓ ਮਾੜਾ ਜਿਹਾ।
ਆਹ ਸਟਿੱਕਰ ਸਟੁੱਕਰ ਵੀ ਟਰੈਕਟਰ ਦੇ ਮੰਨ ਕੇ ਚੱਲੋ ਵੀ ਆਹ ਚੀਜ਼ ਆ ਜਿਹੜੀ ਮੰਨ ਕੇ ਚੱਲੋ ਵੀ ਲੱਗੀ ਰਹੀ ਆ ਬਾਅਦ ਚੋਂ।
ਜਿਹੜੇ ਜਿਹੜੇ ਸਟਿੱਕਰ ਓਰੀਜਨਲ ਆ।
ਹਾਂ, ਸ਼ੋ ਵਾਲੇ ਮਗਰਾਡਾਂ ਦੇ ਨਾਲ ਦੇ ਆ ਤੱਕ।
ਠੀਕ ਹੈ।
ਹਾਂਜੀ,
ਬੈਕ ਸਾਈਡ ਤੋਂ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਟਰੈਕਟਰ ਨੂੰ, ਸਾਰਾ ਟਰੈਕਟਰ ਬਿਲਕੁਲ ਸਾਫ਼ ਪਿਆ ਹੋਇਆ
ਮਗਰੋਂ ਚੈੱਕ ਕਰਵਾ ਦਿਓ। ਆਹ ਮਗਰਾੜ ਚੈੱਕ ਕਰਵਾ ਦਿਓ। ਇੱਕ ਚੀਜ਼ ਹੋਰ ਆ ਗਈ, ਇਹਦੇ ਨਾ ਕੋਈ ਕੱਦੂ ਕੁੱਦੂ ਵਾਲੇ ਏਰੀਏ 'ਚ ਨਹੀਂ ਚੱਲਿਆ ਹੋਇਆ, ਸੁੱਕੀ ਜ਼ਮੀਨ ਚੱਲਿਆ ਹੋਇਆ। ਵਿੱਚੋਂ ਕੈਮਰਾ ਮਰਵਾ ਕੇ ਚੈੱਕ ਕਰਵਾ ਦਿਓ, ਚਮਕ ਵੀ ਉਵੇਂ ਪਈ ਆ ਟਰੈਕਟਰ ਤੇ, ਉਹ ਚੀਜ਼ ਨਹੀਂ ਵੀ ਦੇਖ।
ਜੀ
ਨਾਲੇ ਬਾਰਾਂ ਤੇਰਾਂ ਮਾਡਲ ਟਰੈਕਟਰ ਆ ਗਿਆ, ਨਹੀਂ ਇੱਥੇ ਵੀਹ ਵੀਹ ਮਾਡਲਾਂ ਦੇ ਵੀ ਮਗਰਾੜ ਗਲੇ ਪਏ ਹੁੰਦੇ ਹੈਗੇ।
ਜੀ, ਬਿਲਕੁਲ ਸਾਫ਼ ਪਿਆ
ਬਹੁਤ ਚੰਗੇ ਮਗਰਾੜ ਪਏ ਆ, ਰੈਂਬ ਰੁੰਬ ਨਾਲ ਦੇ ਆ ਇਹ।
ਜੀ।
ਇਹ ਰੰਗ ਪੇਂਟ ਦੀ ਵੀ ਗਾਰੰਟੀ ਆ, ਜੇ ਕਿਤੇ ਕਲਮ ਲੱਗੀ ਹੋਵੇ ਉਹਦਾ ਵੀ ਭਾਵੇਂ ਆਉਣ ਜਾਂਦਾ ਤੇਲ ਦਾ ਖਰਚਾ ਲੈ ਲੈ, ਜਿੱਥੇ ਲੱਗੀ ਆ ਉੱਥੇ ਦੱਸ ਕੇ ਦੇਵਾਂਗੇ।
ਜੀ।
ਵੀ ਥੱਲੇ ਮਾੜੀ ਮੋਟੀ ਬਾਡੀ ਦੀ ਆ, ਸ਼ੋਰ ਐਮ ਮਗਰਾੜਾਂ ਦੀ ਇਹ ਲੱਗੀ ਹੋਵੇ ਕਿਤੇ ਵੀ ਨਾ, ਉਹ ਜਿੰਨੇ ਥਾਂ ਤੇ ਵੀ ਹੋਇਆ ਹੋਵੇ, ਭਾਵੇਂ ਆਂਦਾ ਤੇਲ ਦਾ ਖਰਚਾ ਲੈ ਜੇ ਆਉਣ ਜਾਣ ਦਾ।
ਠੀਕ ਆ ਬਾਈ ਜੀ, ਠੀਕ ਹੈ ਜੀ।
ਇਹ ਇਹ ਟਰੈਕਟਰ ਆ ਗਿਆ ਆਪਣਾ,
ਇਹ ਡੀ I ਸੱਤ ਸੌ ਪੰਜਾਹ ਬਾਈ ਜੀ, ਕਿਹੜਾ ਮਾਡਲ ਹੈ ਇਹ?
ਇਹ ਮਾਰ ਮਾਰ ਕੇ ਅੱਠ ਦੇ ਆ, ਕਾਪੀ ਨੌ ਦੀ ਆ ਇਹ।
ਜੀ, ਦੋ ਹਜ਼ਾਰ ਨੌ ਮਾਡਲ ਆ ਮਤਲਬ ਕਿ
ਹਾਂ ਹਾਂ, ਦੋ ਹਜ਼ਾਰ ਨੌ ਮਾਡਲ, ਟਾਇਰ ਨਵੇਂ ਆ ਇਹਦੇ ਚਾਰੇ, ਬਿੱਲ ਮਿਲ ਜੂਗਾ ਟਾਇਰਾਂ ਦਾ।
ਜੀ। ਜੀ
ਬਾਕੀ ਇਹ ਪਾਸਿੰਗ ਵਾਲਾ ਟਰੈਕਟਰ ਆ, ਇਹਦੀ ਦੋ ਹਜ਼ਾਰ ਤੀਹ ਤੱਕ ਪਾਸਿੰਗ ਵੀ ਆ, ਪੰਜ ਸਾਲਾਂ ਦੀ ਪਾਸਿੰਗ ਵੀ ਕਰਵਾ ਕੇ ਦੇਵਾਂਗੇ ਆਪਾਂ, ਨਾ ਵੀ ਹੋਊਗਾ ਨਾ ਕਰਾਉਣਾ ਪਊਗਾ।
ਜੀ। ਰੇਟ ਤਿੰਨ ਪੰਦਰਾਂ ਤੇ ਬਾਈ ਜੀ ਕਿੰਨਾ ਡਿਸਕਾਊਂਟ?
ਇਹ ਹਾਂ ਨਾ ਟਰੈਕਟਰ ਦੇ ਦਿਆਂਗੇ ਇੱਕ ਹੀ ਰੇਟ ਦੋ ਲੱਖ ਪਚਾਸੀ ਹਜ਼ਾਰ।
ਦੋ ਪਚਾਸੀ ਦਾ
ਹਾਂ, ਦੇਣ ਵਾਲੇ ਰੇਟ ਹੀ ਦੱਸਿਆ ਕਿ ਤੁਹਾਨੂੰ। ਇਹ ਉਹ ਮੰਗਣ ਨੂੰ ਤਾਂ ਭਾਵੇਂ ਤਿੰਨ ਪਚਾਸੀ ਮੰਗਦੇ ਆ, ਕਿ ਜੇਕਰ ਕੋਈ ਇੱਥੇ ਆ ਕੇ ਸੌਦਾ ਕਰਦਾ, ਅਗਲਾ ਸਾਈ ਫੜਾਉਂਦਾ ਉੱਥੇ ਹੀ ਹੁੰਦਾ।
ਜੀ।
ਤੁਹਾਨੂੰ ਦੇਣ ਵਾਲੇ ਰੇਟ ਹੀ ਦੱਸ, ਕਿਉਂ ਆਏ ਆ ਵੀ ਆਪਣੇ 'ਚ ਕੋਈ ਨਾ ਤਾਂ ਕੋਈ ਦਲਾਲ ਆ ਹੁਣ ਤੇ ਨਾ ਕੋਈ ਮੰਨ ਕੇ ਚੱਲੋ ਵੀ ਸਾਨਾ ਚ ਹੈਗਾ ਹਨਾ, ਫਿਰ ਤਾਂ ਓਲਾ ਰੱਖਣ ਦਾ ਫਾਇਦਾ ਹੁੰਦਾ ਹੈਗਾ।
ਜੀ ਬਾਈ
ਹੁਣ ਜਦੋਂ ਸਿੱਧਾ ਡਾਇਰੈਕਟ ਰੇਟ ਤੁਹਾਨੂੰ ਤਾਂ ਹੀ ਸਿੱਧਾ ਦੱਸਿਆ।
ਜੀ।
ਬਾਕੀ ਟਾਇਰਾਂ ਦਾ ਇਹਨਾਂ ਦਾ ਬਿੱਲ ਮਿਲ ਜੂ ਯਾਰਾਂ ਦਾ। ਇਹਦਾ ਰੰਗ ਪੇਂਟ ਨਾਲ ਦਾ, ਇਹਦੇ ਸਟਿੱਕਰ ਸਟੁੱਕਰ ਵੀ ਟਰੈਕਟਰ ਦੇ ਨਾਲ ਦੇ ਆ, ਇਹਦਾ ਸਾਰਾ ਰੰਗ ਰੇਨ ਵਾਲਾ ਨਾਲ ਦਾ ਹੀ ਆ ਇਹਦਾ ਸਾਰਾ ਕੁਝ।
ਟਾਇਰਾਂ ਦਾ ਸਾਰਿਆਂ ਦਾ ਬਿੱਲ ਆ। ਦਰਸ਼ਕੋ, ਕੰਡੀਸ਼ਨ ਚੰਗੀ ਤਰ੍ਹਾਂ ਚੈੱਕ ਕਰ ਲਓ।
ਪਹਿਲੇ ਘਰ ਦਾ ਟਰੈਕਟਰ ਆ ਇਹ, ਫਸਟ ਓਨਰ ਹੈਗਾ। ਹਾਂ, ਬਾਕੀ ਤਕਰੀਬਨ ਆਪਣੇ ਕੋਲੇ ਪੰਦਰਾਂ ਸੋਲਾਂ ਟਰੈਕਟਰ ਹੋਰ ਹੈਗੇ ਆਗੇ, ਸਾਰੀਆਂ ਵੈਰਾਈਟੀਆਂ ਦੇ ਮਿਲ ਜਾਂਦਾ।
ਅੱਛਾ, ਫਸਟ ਓਨਰ ਹੈ
ਫਾਰਮ ਸੱਠ, ਅੱਠ ਸੌ ਪਚਵੰਜਾ ਹੋਵੇ, ਜਿਹੜੀ ਕੰਪਨੀ ਦਾ ਵੀ ਆਪਾਂ ਨੂੰ ਚਾਹੀਦਾ ਹੋਇਆ ਆਪਣੇ ਕੋਲੇ ਅਵੇਲੇਬਲ ਹੁੰਦਾ ਹੀ ਆ।
ਜੀ। ਜੀ ਬਾਈ। ਦਰਸ਼ਕੋ, ਬਾਈ ਦਾ ਜਿਹੜਾ ਰੇਟ ਆ ਉਹ ਬਿਲਕੁਲ ਜੈਨੂਅਨ ਆ। ਜੇਕਰ ਕਿਸੇ ਦਾ ਝੋਨਾ ਲਾਉਣ ਵਾਲਾ ਰਹਿੰਦਾ, ਕੋਈ ਟਰੈਕਟਰ ਲੈਣ ਦਾ ਚਾਹਵਾਨ ਆ, ਤਾਂ ਉਹ ਬਾਈ ਨਾਲ ਕੰਟੈਕਟ ਜ਼ਰੂਰ ਕਰੋ, ਕਿਉਂਕਿ ਜਿਹੜੇ ਟਰੈਕਟਰਾਂ ਦੀ ਕੰਡੀਸ਼ਨ ਉਹ ਵੀ ਤੁਸੀਂ ਦੇਖ ਲਈ ਹੈ। ਜਿਹੜੀਆਂ ਟਰੈਕਟਰਾਂ ਦੇ ਵਿੱਚ ਸਾਰੀਆਂ ਬਾਈ ਨੇ ਲਗਭਗ ਖੂਬੀਆਂ ਵੀ ਗਿਣਾਤੀਆਂ, ਕਮੀਆਂ ਵੀ ਗਿਣਾਤੀਆਂ, ਤੇ ਰੇਟ ਆ ਸੀਜ਼ਨ ਆਫ ਵਾਲੇ ਰੇਟ ਆ, ਬਿਲਕੁਲ ਜੈਨੂਅਨ ਰੇਟ ਆ। ਸਾਰੀ ਮੰਡੀ ਦੇ ਵਿੱਚ ਅਸੀਂ ਘੁੰਮ ਕੇ ਦੇਖ ਲਿਆ, ਬਾਈ ਦੇ ਰੇਟ ਸਾਨੂੰ ਬਿਲਕੁਲ ਨਾਰਮਲ ਰੇਟ ਲੱਗੇ, ਜਿਹੜੇ ਜੈਨੂਅਨ ਰੇਟ ਆਪਾਂ ਨੂੰ ਕਹਿ ਸਕਦੇ ਆ। ਬਾਈ ਜੀ, ਉਹਨਾਂ ਦਾ ਨੰਬਰ ਦਰਸ਼ਕਾਂ ਨੂੰ ਜ਼ਰੂਰ ਬੋਲ ਦਿਓ।
ਬਾਕੀ ਨੰਬਰ ਆਪਣਾ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, nine four six four double zero two three five zero. ਬਾਕੀ ਇੱਕ ਚੀਜ਼ ਹੋਰ ਆ, ਜੇਕਰ ਕਿਸੇ ਨੇ ਲੋਨ ਕਰਵਾ ਕੇ ਲੈਣਾ ਹੋਵੇ ਆਪਾਂ ਲੋਨ ਕਰਵਾ ਕੇ ਵੀ ਦੇ ਦਾਂਗੇ, ਆਪਣੇ ਕੋਲੇ ਲੋਨ ਦੀ ਸੁਵਿਧਾ ਵੀ ਉਪਲਬਧ ਹੈਗੀ ਆ। ਹਾਂ, ਉਹਦਾ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ ਹੈਗਾ, ਟਰੈਕਟਰ ਦੇ ਕਾਪੀ ਕਾਗਜ਼ਾਂ ਦੀ ਆਪਣੀ ਜ਼ਿੰਮੇਵਾਰੀ ਹੈਗੀ। ਆਪਣਾ ਨਾਮ, ਮੇਰਾ ਨਾਮ ਹੈਗਾ ਸੋਨੀ, ਤਲਵੰਡੀ ਸਾਬੋ ਆਪਾਂ ਖੜੇ ਆਂਗੇ। ਆਪਣਾ ਪਿੰਡ ਹੈਗਾ ਬਠਿੰਡੇ ਦੇ ਨਾਲ। ਜੇਕਰ ਕਿਸੇ ਨੇ ਆਉਣਾ ਹੋਵੇ ਆਪਣਾ ਕਨੈਕਟ ਨੰਬਰ ਆ ਹੀ ਗਿਆ, ਨੋਟ ਕਰ ਲਓ, ਫੋਨ ਕਰ ਲਿਓ, ਕੋਈ ਗੱਲ।
ਬਾਈ, ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।